ਜਦੋਂ ਵੀ ਗੱਲ ਹੁੰਦੀ ਹੈ ਦੁਨੀਆ ਵਿੱਚ ਸਭ ਤੋਂ ਵੱਧ ਤਨਖਾਹ ਲੈਣ ਵਾਲੇ C E O ਦੀ, ਤੁਹਾਡੇ ਦਿਮਾਗ ਵਿੱਚ ਕਿਸ ਕਿਸ ਦਾ ਨਾਮ ਆਉਂਦਾ ਹੈ? ਸੁੰਦਰ ਡਿਸਾਈ, ਸਤਿਆ ਨਡੇਲਾ, ਅਲੈਕਸ ਮਾਸਮਾ। ਪਰ ਠਹਿਰੋ, ਇੱਕ ਬੰਦਾ ਇਹ ਵੀ ਹੈ ਜਿਹਨੇ ਇਹਨਾਂ ਸਾਰਿਆਂ ਨੂੰ ਪਿੱਛੇ ਛੱਡ ਦਿੱਤਾ ਹੈ। ਤਨਖਾਹ ਇੰਨੀ, ਜੇ ਤੁਸੀਂ ਹਿਸਾਬ ਲਾ ਕੇ ਦੇਖੋਗੇ, ਇੱਕ ਦਿਨ ਦੇ ਅਠਤਾਲੀ ਕਰੋੜ ਤੇ ਸਾਲ ਦਾ ਪੈਕੇਜ ਸਤਾਰਾਂ ਹਜ਼ਾਰ ਪੰਜ ਸੌ ਕਰੋੜ ਰੁਪਏ। ਭਾਰਤੀ ਮੂਲ ਦੇ Jagdeep Singh, ਜਿਨ੍ਹਾਂ ਦਾ ਨਾਮ ਪੂਰੇ ਬਿਜ਼ਨਸ ਵਰਲਡ ਵਿੱਚ ਗੂੰਜ ਰਿਹਾ ਹੈ। ਵਜ੍ਹਾ ਉਹਨਾਂ ਦੀ ਸਫਲਤਾ ਤੇ ਸੈਲਰੀ ਪੈਕੇਜ, ਜੋ ਕਿ ਸਾਰੀ ਦੁਨੀਆ ਨਾਲੋਂ ਜ਼ਿਆਦਾ ਹੈ, C E O ਦੀ ਲਿਸਟ ਵਿੱਚ ਸਭ ਤੋਂ ਅੱਗੇ ਹਨ। ਸੋਚੋ, ਇੱਕ ਦਿਨ ਦੇ ਅਠਤਾਲੀ ਕਰੋੜ ਰੁਪਏ ਕਮਾਉਣਾ ਤੇ ਸਾਲ ਦੇ ਸਤਾਰਾਂ ਹਜ਼ਾਰ ਪੰਜ ਸੌ ਕਰੋੜ ਰੁਪਏ, ਇਹ ਸਿਰਫ ਇੱਕ ਅੰਕੜਾ ਨਹੀਂ, ਇਹ ਉਹਨਾਂ ਦੀ ਮਿਹਨਤ ਦਾ ਨਤੀਜਾ ਹੈ ਤੇ ਇਹ ਮੁਕਾਮ ਸਿਰਫ Jagdeep Singh ਨੂੰ ਹੀ ਮਿਲਿਆ ਹੈ। Jagdeep Singh ਨੇ ਆਪਣੀ ਕੰਪਨੀ ਵੀਹ ਸੌ ਦਸ ਵਿੱਚ ਖੋਲ੍ਹੀ। ਕੰਪਨੀ ਕੀ ਕਰਦੀ ਸੀ? ਜਿਹੜੀਆਂ ਬੈਟਰੀਆਂ ਚਾਰਜਿੰਗ ਟਾਈਮ ਬਹੁਤ ਘੱਟ ਤੇ ਐਨਰਜੀ ਟਾਈਮ ਬਹੁਤ ਜ਼ਿਆਦਾ ਸੀ, ਈਵੀ ਦੇ ਵਿੱਚ ਇਹ ਇੱਕ ਬਹੁਤ ਵੱਡਾ ਮੁਕਾਮ ਹਾਸਲ ਕੀਤਾ Jagdeep Singh ਨੇ। ਇਹ ਕੰਮ ਕਿਸੇ ਕ੍ਰਾਂਤੀ ਤੋਂ ਘੱਟ ਨਹੀਂ ਸੀ। Jagdeep Singh ਦੀ ਕਾਮਯਾਬੀ ਵਿੱਚ ਉਹਨਾਂ ਦੀ ਮਿਹਨਤ, ਉੱਚ ਵਿੱਦਿਆ ਦਾ ਬਹੁਤ ਵੱਡਾ ਹੱਥ ਹੈ। ਉਹਨਾਂ ਦੇ ਸੋਸ਼ਲ ਮੀਡੀਆ ਅਕਾਊਂਟ ਤੋਂ ਪਤਾ ਲੱਗਦਾ ਹੈ ਕਿ ਉਹ ਇੱਕ ਨਵੀਂ ਖੋਜ ਕਰ ਰਹੇ ਹਨ। ਜਲਦ ਹੀ ਕੋਈ ਨਵਾਂ ਚਮਤਕਾਰ ਵਿਖਾਉਣਗੇ।